ਤਾਂ ਹਾਂਜੀ ਸਟੂਡੈਂਟਸ, ਫਿਰ ਤੋਂ ਲੈ ਕੇ ਆ ਗਿਆ ਇੱਕ ਵੱਡੀ ਅਪਡੇਟ। ਪੰਜਾਬ ਸਕੂਲ ਵਿੱਚ ਹੋਇਆ ਪੰਜ ਛੁੱਟੀਆਂ ਦਾ ਐਲਾਨ, ਸਰਕਾਰ ਵੱਲੋਂ ਆਈ ਵੱਡੀ ਅਪਡੇਟ। ਤਾਂ ਅਗਰ ਤੁਸੀਂ ਇਹ ਅਪਡੇਟ ਪੂਰੀ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓਜ਼ ਨੂੰ ਲਾਈਕ ਕਰ ਦੇਣਾ, ਬੈਲ ਆਈਕਨ ਨੂੰ ਦਬਾ ਲੈਣਾ। ਤਾਂ ਚਲੋ ਦੱਸਦੇ ਹਾਂ ਕਿ ਪੂਰੀ ਅਪਡੇਟ ਕੀ ਹੈ। ਇਸ ਵੀਡੀਓ ਵਿੱਚ ਤੁਹਾਨੂੰ ਸਾਰੀ ਅਪਡੇਟ ਦਾ ਪਤਾ ਲੱਗ ਜਾਏਗਾ। ਨਵੰਬਰ ਮਹੀਨੇ ਵਿੱਚ ਆ ਰਹੀਆਂ ਤੁਹਾਨੂੰ ਲਗਾਤਾਰ ਪੰਜ ਛੁੱਟੀਆਂ, ਜੋ ਕਿ ਬੱਚਿਆਂ ਲਈ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਨਿਕਲ ਕੇ ਆ ਰਹੀ। ਤਾਂ ਚਲੋ ਸਟਾਰਟ ਕਰਦੇ ਹਾਂ ਵੀਡੀਓ ਨੂੰ। ਪਹਿਲੀ ਛੁੱਟੀ ਆਏਗੀ ਤੁਹਾਨੂੰ 12 ਨਵੰਬਰ ਨੂੰ। 12 ਨਵੰਬਰ ਨੂੰ ਸੰਤ ਨਾਮਦੇਵ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਰਾਖਵੀਂ ਛੁੱਟੀ ਦਾ ਐਲਾਨ ਹੋ ਚੁੱਕਾ ਹੈ। ਅਤੇ ਦੂਸਰੀ ਛੁੱਟੀ ਆ ਰਹੀ ਹੈ ਤੁਹਾਨੂੰ 14 ਨਵੰਬਰ। 14 ਨਵੰਬਰ ਨੂੰ ਬਾਲ ਦਿਵਸ ਮਨਾਇਆ ਜਾਵੇਗਾ, ਜਿਸ ਕਰਕੇ ਸਕੂਲਾਂ ਕਾਲਜਾਂ ਦੀ ਛੁੱਟੀ ਹੋਏਗੀ, ਸਾਰੇ ਸਕੂਲ ਕਾਲਜ ਬੰਦ ਰਹਣਗੇ। 15 ਨਵੰਬਰ ਦਿਨ ਸ਼ੁੱਕਰਵਾਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਪ੍ਰਕਾਸ਼ ਦਿਹਾੜਾ ਹੈ, ਜਿਸ ਕਰਕੇ ਸਾਰੇ ਸਕੂਲਾਂ ਕਾਲਜ ਬੰਦ ਰਹਣਗੇ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਸਾਰੇ ਸਕੂਲਾਂ ਵਿੱਚ ਛੁੱਟੀ ਹੋਵੇਗੀ। ਅਤੇ ਅਗਲੀ ਛੁੱਟੀ ਆ ਰਹੀ ਹੈ ਤੁਹਾਨੂੰ, ਚੌਥੀ ਛੁੱਟੀ ਆ ਰਹੀ ਹੈ ਤੁਹਾਨੂੰ 16 ਨਵੰਬਰ ਦਿਨ ਸ਼ਨੀਵਾਰ ਨੂੰ ਕਰਤਾਰ ਸਿੰਘ ਸਰਾਭਾ ਦਾ ਸ਼ਹੀਦੀ ਦਿਵਸ ਮਨਾਇਆ ਜਾਏਗਾ, ਜਿਸ ਕਰਕੇ ਸਾਰੇ ਸਕੂਲ ਕਾਲਜ ਬੰਦ ਰਹਣਗੇ। ਅਤੇ ਅਗਲੀ ਛੁੱਟੀ ਆ ਰਹੀ ਤੁਹਾਨੂੰ 17 ਨਵੰਬਰ ਦਿਨ ਐਤਵਾਰ ਨੂੰ, ਜੋ ਕਿ ਤੁਹਾਨੂੰ ਸਾਰਿਆਂ ਨੂੰ ਛੁੱਟੀ ਹੁੰਦੀ ਹੈ। ਇਹ ਸੀਗੇ ਆਪਣੇ ਲਗਾਤਾਰ ਪੰਜ ਛੁੱਟੀਆਂ ਦੀ ਅਪਡੇਟ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਇਸ ਚੈਨਲ 'ਤੇ ਅਸੀਂ ਇਹੋ ਜਿਹੀ ਅਪਡੇਟਸ ਲੈ ਕੇ ਆਉਂਦੇ ਰਹਿੰਦੇ ਹਾਂ।